ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੌਨ ਵਾਲੇ ਚੋਂ ਆਈ, ਜ਼ਿਲ੍ਹਾ ਜਿਹੜਾ ਨੂੰ ਫਰੀਦਕੋਟ ਪੈ ਜਾਂਦਾ। ਬਾਈ ਜੀ ਹੁਣਾਂ ਨੇ ਅੱਜ ਇੱਕ ਗਾਂ ਸੇਲ ਵਾਸਤੇ ਕੱਢੀ ਹੈ। ਬਾਈ ਜੀ ਹੁਣਾਂ ਦੇ ਇੱਧਰ ਪਸ਼ੂ ਤੁਸੀਂ ਵੇਖ ਸਕਦੇ ਹੋ, ਦੁੱਧ ਤੇ ਲਾਏ ਹੋਏ ਆ। ਉਹਦੇ ਵਿੱਚੋਂ ਇੱਕ ਗਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਵਾਂਗੇ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਦੋਸਤੋ। ਕ੍ਰਾਸ ਪੈਂਦੀ ਹੈ, ਜਰਸੀ ਕਰੌਸ। ਬਾਕੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਆਇਓ ਬਾਈ ਜੀ, ਖੜ੍ਹੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਐਡਰੈਸ ਬੋਲ ਦਿਓ ਆਪਦਾ।
ਐਡਰੈਸ ਆਪਣਾ ਜੀ ਹੈਗਾ ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ ਆ ਜੀ।
ਹਾਂਜੀ, ਤੇ ਨੇੜੇ?
ਤੇ ਨੇੜੇ ਆਪਣਾ ਪੰਜ ਗਰਾਈ ਕਲਾਂ ਵੀ ਪੈ ਜਾਂਦਾ, ਭਲੂਰ, ਘਣੀਏ ਵਾਲਾ ਪਿੰਡ, ਇਧਰੋਂ ਸਮਾਲਸਰ ਪੈ ਜਾਂਦਾ ਮੋਗੇ ਤੋਂ ਅੱਗੇ ਜਦੋਂ।
ਠੀਕ ਹੈ ਜੀ।
ਹਾਂਜੀ।
ਤੇ ਆਪਦਾ ਨੰਬਰ ਬੋਲ ਦਿਓ ਜੀ।
9814455013 ਜੀ।
ਇਹ ਵੈੜ ਦੱਸੋ ਜੀ, ਇਹ ਕਿਹੜਾ ਸੂਆ ਸੂ ਰਹੀ ਹੈ?
ਇਹ ਆਪਣੇ ਘਰ ਦੀ ਵੈੜ ਹੈ ਨਹੀਂ ਜੀ, ਤੀਜਾ ਸੂਆ ਸੂ ਰਹੀ ਹੈ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਫਾਰਮ 'ਚ ਤਾਂ ਲੈ ਕੇ ਆਂਦੀ ਸੀਗੀ ਵੀ ਆਪਣੀ ਫੈਟ ਟੁੱਟਦੀ ਸੀ ਗਾਈਆਂ ਦੀ, ਫੈਟ ਵਾਸਤੇ ਲੈ ਕੇ ਆਂਦੀ ਸੀਗੀ ਸਪੈਸ਼ਲ, ਫੈਟ ਚੈੱਕ ਕਰਵਾ ਕੇ ਪਹਿਲਾਂ ਫਿਰ ਲੈ ਕੇ ਆਂਦੀ ਸੀ।
ਠੀਕ।
ਫੈਟ ਬਹੁਤ ਜ਼ਿਆਦਾ ਸੀਗੀ ਇਹਦੀ।
ਹਾਂਜੀ।
ਇੱਕ ਸੂਆ ਆਪਾਂ ਚੋਲੀ ਆ ਜੀ। ਹੁਣ ਆਪਣੇ ਕੋਲੇ ਪਸ਼ੂ ਜਿਹੜੇ ਹੈਗਾ, ਤੁਸੀਂ ਨਿਗਾਹ ਮਾਰ ਲਓ, ਤੁਹਾਨੂੰ ਪਤਾ ਹੀ ਆ, ਬਾਹਲੇ ਜ਼ਿਆਦੇ ਹੋ ਗਏ ਜੀ।
ਹਾਂਜੀ ਹਾਂਜੀ।
ਤਾਂ ਕਰਕੇ ਫਿਰ ਇਹ ਮੈਨੂੰ ਸੇਲ ਵੀ ਕਰਨੀ ਪਊਗੀ।
ਠੀਕ ਹੈ ਜੀ। ਬਾਈ ਹੁਣੀ ਦੱਸਦੇ ਵੀ ਪਸ਼ੂ ਜ਼ਿਆਦਾ ਹੋਣ ਕਰਕੇ ਸੇਲ ਕਰ ਰਹੇ ਆ, ਨੁਕਸ ਕੋਈ ਨਹੀਂਗਾ। ਵੇਖ ਸਕਦੇ ਹੋ ਦੋਸਤੋ, ਚੰਗੀਆਂ ਵੈੜਾਂ ਇੱਧਰ। ਬਾਈ ਜੀ ਹੁਣਾਂ ਦਾ ਦੁੱਧ ਦਾ ਕੰਮ ਆ। ਬਾਈ ਜੀ, ਇਹਦੇ ਸੀਮਨ ਦਾ ਅੱਗੇ ਪਤਾ ਕਿਹੜਾ ਲਾਇਆ?
ਹਾਂ, ਸੀਮਨ ਤਾਂ ਮਹਿੰਗਾ ਲਾਇਆ ਜੀ, ਪਾਈਪਰ ਪੂਪਰ ਦਾ ਸੈਕਸਡ ਆ ਜੀ ਮੇਰੇ ਖਿਆਲ ਦੇ ਵਿੱਚ ABS ਦਾ।
ਦੋਸਤੋ, ਪਾਈਪਰ ਦਾ ਸੈਕਸਰ ਸੀਮਨ ਇਹਦੇ ਲੱਗਿਆ ਹੋਇਆ ਅੱਗੇ।
ਹਾਂਜੀ, ਡਾਕਟਰ ਦਾ ਨੰਬਰ ਵੀ ਦੇ ਦਿਆਂਗਾ ਆਪਾਂ ਜਿਹਤੋਂ ਲਵਾਇਆ।
ਹਾਂਜੀ ਹਾਂਜੀ। ਬਾਈ ਜੀ ਹੁਣ ਦੱਸਦੇ ਆ ਵੀ ਜੇ ਕੋਈ ਵੀਰ ਡਾਕਟਰ ਨਾਲ ਗੱਲ ਕਰਨੀ ਹੋਵੇ ਜਿਹਨੇ ਸੀਮਨ ਭਰਿਆ, ਉਹਦੇ ਨਾਲ ਵੀ ਬਾਈ ਹੁਣੀ ਗੱਲ ਕਰਾ ਦੇਣਗੇ ਤੁਹਾਡੀ।
ਤੇ ਨਾਲ ਮੈਂ ਉਹ ਵੀ ਕਹਿ ਬਾਈ ਵੀਡੀਓ ਦੇ ਵਿੱਚ, ਉਹ ਵੱਛੀ ਵਾਲਾ ਟੀਕਾ ਭਰਾਇਆ ਸੀ ਅਸੀਂ ਬਹੁਤ ਮਹਿੰਗਾ, ਤੇ ਉਹ ਵੱਛਾ ਦੇ ਗਈ।
ਵੇਖ ਲਓ ਦੋਸਤੋ, ਇਹ ਪਤਾ ਨਹੀਂ ਲੱਗਦਾ, ਕਈ ਵਾਰੀ ਸੈਕਸਰ ਸੀਮਨ ਆਪਾਂ ਕਹਿ ਦਿੰਨੇ ਆ ਤੇ ਵੱਛੀ ਵਾਲਾ ਸੀਮਨ ਭਰਾਇਆ ਸੀ ਬਾਈ ਹੁਣੀ ਉਹਨਾਂ ਨੇ ਆਪਦੇ ਹੱਥੀਂ, ਤੇ ਆਹ ਵੱਛਾ ਦੇ ਗਈ ਹੈ।
ਹਾਂ,
ਵੱਛਾ ਬਹੁਤ ਸੋਹਣਾ ਸੀਗਾ ਵੀ ਜੇ ਵੱਛੀ ਹੁੰਦੀ ਤਾਂ।
ਹਾਂ,
ਦੇਖ ਸਕਦੇ ਹੋ ਦੋਸਤੋ, ਜਰਸੀ।
8,500 ਰੁਪਏ ਦਾ ਸੀਮਨ ਸੀਗਾ।
ਦੋਸਤੋ, 8,500 ਰੁਪਏ ਦਾ ਬਾਈ ਹੁਣ ਦੱਸਦੇ ਵੀ ਸੀਮਨ ਭਰਾਇਆ ਸੀਗਾ ਇਹ, ਤੇ ਵੱਛਾ ਦੇ ਗਈ। ਇਹ ਪਤਾ ਨਹੀਂ ਲੱਗਦਾ, ਬਾਕੀ ਰੱਬ ਦੇ ਹੱਥ ਆ ਇਹ ਤਾਂ। ਤੇ ਬਾਕੀ ਬਾਈ ਜੀ, ਇਹ ਫਿਰ ਕਿੰਨਾ ਕੁ ਦੁੱਧ ਚੋਇਆ ਜੀ ਪਿਛਲੇ ਸੂਏ?
18 ਕੁ ਲੀਟਰ ਹੈ ਜੀ। ਐਵੇਂ ਝੂਠ ਮਾਰੀਏ 20 ਲੀਟਰ ਦੇ ਜੂਗੀ, ਉਹ ਹੋ ਜੂਗਾ। ਐਤਕੀ ਦਾ ਭਾਵੇਂ ਵੱਧ ਦੇ ਜੀ, ਪਿੱਛੇ ਉਹਨਾਂ ਦੀ ਸੇਵਾ ਵੀ ਥੋੜੀ ਜਿਹੀ ਘੱਟ ਸੀਗੀ।
ਠੀਕ ਹੈ ਜੀ।
ਹਾਂ, ਆਪਣੀ ਸੇਵਾ ਸੁਵਾ ਚੰਗੀ ਕੀਤੀ ਹੋਈ ਹੈ ਜੀ।
ਦੇਖ ਸਕਦੇ ਹੋ ਦੋਸਤੋ, ਆਪਾਂ ਤੁਹਾਨੂੰ ਲੇਵਾ ਵੀ ਇਹਦਾ ਜਿਹੜਾ ਅਡਰ ਹੈ ਨੇੜੇ ਤੋਂ ਵਿਖਾਵਾਂਗੇ।
ਚੰਗਾ ਅਡਰ ਆ। ਬਾਕੀ ਹਜੇ ਹਫਤਾ ਲੈ ਜੂਗੀ ਇਹ ਆਰਾਮ ਨਾਲ। ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਹੈ, ਗੁਲਾਬੀ ਥਣ ਆ ਦੋਸਤੋ। ਥੋੜ੍ਹਾ ਜਿਹਾ ਇੱਥੇ ਹੀ ਘੁਮਾ ਲਓ ਬਾਈ ਜੀ ਇਹਨੂੰ, ਬਾਹਰ ਮੁੜ ਕੇ ਕਈ ਵਾਰੀ। ਦੋਸਤੋ
ਹਾਲੇ ਵੀ ਦੀ ਗਾਰੰਟੀ ਆ ਬਾਈ,
ਬਾਈ ਜੀ ਨੇ ਦੱਸਦੇ ਫੁੱਲ ਗਾਰੰਟੀ ਹੋਊਗੀ, ਕਿਸੇ ਪੱਖ ਤੋਂ ਵੀ ਤੁਸੀਂ ਇੱਥੇ ਆ ਕੇ ਚੈੱਕ ਕਰ ਸਕਦੇ ਹੋ। ਬਾਕੀ ਸੋਹਣਾ ਥਣ ਲੇਵਾ, ਦਰਮਿਆਨੇ ਕੱਦ ਦੀ ਆ ਦੋਸਤੋ। ਵੈੜ ਚੰਗੀ ਆ, ਵੇਲ ਬਹੁਤ ਆ, ਜਿਹੜੇ ਹਿਸਾਬ ਨਾਲ ਕੱਦ ਆ ਉਸ ਹਿਸਾਬ ਨਾਲ ਵੇਲ ਲੰਮੀ ਲੰਮੀ ਬਹੁਤ ਜ਼ਿਆਦਾ। ਤੇ 18 ਕਿਲੋ ਦੁੱਧ ਬਾਈ ਜੀ ਹੁਣੀ ਦੱਸਦੇ ਪਿਛਲੇ ਸੂਏ ਅਸੀਂ ਚੋਇਆ। ਐਤਕੀ ਜਿਹੜੇ ਹਿਸਾਬ ਨਾਲ ਰੁੱਤ ਆ ਰਹੀ ਆ ਗਾਂ ਠੰਡੀ, ਤੇ ਇਹਨੂੰ 20 ਕਿਲੋ ਕੋ ਜ਼ਿਆਦਾ ਵੀ ਨਹੀਂਗਾ।
ਦੇ ਜੂਗੀ ਜੀ ਇੰਨਾ ਕੁ ਤਾਂ।
ਬਾਈ ਜੀ ਨੂੰ ਦੱਸਦੇ ਦੇਊਗੀ ਆਰਾਮ ਨਾਲ। ਬਾਕੀ ਚੰਗੀ ਆ, ਇਹਦਾ ਰੇਟ ਵੀ ਜਿਹੜਾ ਆਪਾਂ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਬਾਈ ਜੀ ਤੋਂ।
ਰੇਟ ਬਾਈ ਜੀ ਆਪਾਂ ਇਹਦਾ 62,000 ਰੁਪਇਆ ਕਰਦੇ ਹਾਂ ਜੀ, ਤੇ ਮਾਨ ਤਾਨ ਵੀ ਕਰਾਂਗੇ।
ਲਓ ਦੋਸਤੋ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ।
ਹਾਂ ਹਾਂ
62,000 ਰੁਪਈਆ ਬਾਈ ਜੀ ਹੁਣੀ ਇਹਦਾ ਰੇਟ ਕਰਦੇ ਆ।
ਹਾਂ, ਇਹਨੂੰ ਮੱਝ ਹੀ ਮੰਨ ਕੇ ਚੱਲੇ ਅਗਲਾ, ਗਾਂ ਨਾ ਮੰਨੇ, ਮੱਝ ਮੰਨ ਲਵੇ ਅਗਲਾ ਵੀ ਹਾਂ ਮੱਝ ਆ ਜੀ।
ਸਸਤੇ ਰੇਟ 'ਚ ਮੱਝ ਵਾਲੀ ਗੱਲ ਹੀ ਬਣ ਜਾਣੀ ਆ ਦੋਸਤੋ।
ਆਪਣੇ ਕੋਲੇ ਫੈਟ ਵੀ ਜਿਹੜੀ ਇੰਨੀ ਆਉਂਦੀ ਰਹੀ, ਆਪਾਂ ਉਹ ਵੀ ਹੁਣ ਦਿਖਾ ਦਿਆਂਗੇ, ਕੋਈ ਬੰਦਾ ਚਾਹਵਾਨ ਹੋਵੇ ਫੈਟ ਆਉਂਦੀ ਪੂਰਾ ਤਿਆਰ।
ਲਓ ਦੋਸਤੋ, ਫੁੱਲ ਗਾਰੰਟੀ ਆ ਬਾਈ ਜੀ ਹੁਣ ਦੱਸਦੇ ਆ। 62,000 ਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੰਗੀ ਵੈੜ ਆ ਦੋਸਤੋ। ਅੱਗੇ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ।
ਦਿਨ ਹਜੇ ਪਏ ਆ ਜੀ ਇਹਦੇ, ਦਿਨ ਵੀ ਕਾਫੀ ਪਏ ਆ, ਮੇਰੇ ਖਿਆਲ ਤਾਂ ਇਹ ਲੈ ਜੂ 5-7 ਦਿਨ ਜੇ। ਹਾਂ, ਬਾਕੀ ਲਿਖੇ ਵੇ ਆ, ਵੇਖ ਕੇ ਵੀ ਦੱਸ ਦਿਆਂ ਕੋਈ ਨੀ, ਜੇ ਬੰਦੇ ਨੇ ਗੱਲਬਾਤ ਕਰਨੀ ਫੋਨ ਤੇ ਉਹਨਾਂ।
ਹਫਤਾ ਜਾਣੀ ਬਾਈ ਹੁਣੀ ਦੱਸਦੇ ਆ। ਬਾਕੀ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ, ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਲਗਾਤਾਰ ਬਾਈ ਨਾਲ।
ਤੇ ਪਸ਼ੂ ਜ਼ਿਆਦੇ ਹੋਣ ਦੇ ਕਰਕੇ ਹੀ ਆਪਾਂ ਤੁਸੀਂ ਜਗ੍ਹਾ ਦੇਖ ਲਓ, ਮੁਸ਼ਕਲ ਆਈ ਖੜੀ ਆ, ਤੇ ਗਾਈਆਂ ਸੂਣ ਵਾਲੀਆਂ ਜੀ ਹਜੇ ਹੋਰ ਦੋ ਤਿੰਨ।
ਹਾਂਜੀ, ਬਸ ਇਹੀ ਚੱਕਰ ਆਈ ਥੋੜ੍ਹਾ ਜਿਹਾ ਨਾ ਜਗ੍ਹਾ ਬਾਈ ਹੁਣੀ ਦੱਸਦੇ ਆ ਵੀ ਭੀੜੀ ਹੋਣ ਕਰਕੇ ਤੇ ਤਾਂ ਹੀ ਇਹ ਸੇਲ ਵਾਸਤੇ ਕੱਢੀ ਹੈ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਦੋਸਤੋ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ।